ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਕੱਲ੍ਹ ਮਿਤੀ ਪੰਜ ਛੇ ਦੋ ਹਜ਼ਾਰ ਪੱਚੀ ਨੂੰ ਇੱਕ ਕਰਟ- ਕਰੇਟਾ ਨੂੰ ਰੋਕ ਕੇ ਉਸ ਵਿੱਚੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਜਾਂਦਾ ਹੈ, ਜਿਸ ਦੇ ਸਬੰਧ ਵਿੱਚ ਮੈਂ ਐਸਐਚਓ ਆਦਮਪੁਰ ਦੱਸਣਾ ਚਾਹੁੰਦਾ ਹਾਂ ਕਿ ਥਾਣਾ ਆਦਮਪੁਰ ਵਿਖੇ ਇੱਕ ਮੁਕੱਦਮਾ ਨੰਬਰ ਸਤੱਤਰ ਮਿਤੀ ਅਠਾਈ ਪੰਜ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਇਕਵੰਜਾ ਜਿਮਨ ਦੋ, ਤਿੰਨ ਸੌ ਇਕਵੰਜਾ ਜਿਮਨ ਤਿੰਨ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ ਬੀਐਨਐਸ, ਪੱਚੀ ਚੰਜਾ ਉਨਾਹਠ ਆਰਮ ਐਕਟ ਦਰਜ ਹੋਇਆ ਸੀ। ਇਹ ਮੁਕੱਦਮਾ ਅੰਕਸ਼ ਤਿਵਾੜੀ ਸਨ of Rakesh Kumar Tiwari, ਵਾਸੀ ਮਹੱਲਾ ਪ੍ਰੇਮ ਨਗਰ ਅਲਾਵਲਪੁਰ ਨੇ ਦਰਜ ਕਰਾਇਆ ਸੀ ਕਿ ਮਿਤੀ ਅਠਾਈ ਪੰਜ ਦੋ ਹਜ਼ਾਰ ਪੱਚੀ ਨੂੰ ਅੰਕਸ਼ ਤਿਵਾੜੀ ਅਲਾਵਲਪੁਰ ਪੈਟਰੋਲ ਪੰਪ ਤੇ ਜਾ ਰਿਹਾ ਸੀ, ਜਿੱਥੇ ਕਿ ਦੋਸ਼ੀ ਜਗਤੇਜ ਸਿੰਘ ਸਨ of Sukhdev Singh ਵਾਸੀ ਰੀੜੂ ਨੇ ਆਪਣੇ ਨਾਲ ਤਿੰਨ ਚਾਰ ਹੋਰ ਨਾਮਲੂਮ ਵਿਅਕਤੀਆਂ ਨੂੰ ਨਾਲ ਲੈ ਕੇ ਥਾਰ ਗੱਡੀ ਵਿੱਚ ਇਸ ਉੱਪਰ ਆਪਣੇ ਪਿਸਟਲ ਨਾਲ ਜਾਨਲੇਵਾ ਹਮਲਾ ਕੀਤਾ ਸੀ, ਗੋਲੀ ਚਲਾਈ ਸੀ, ਜੋ ਗੋਲੀ ਇਹਦੇ ਗੁੱਟ ਤੇ ਲੱਗੀ ਸੀ, ਜਿਸ ਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਵਾ ਦਿੱਤਾ ਗਿਆ ਸੀ। ਤੇ ਉਸੇ ਦਿਨ ਹੀ ਆਦਮਪੁਰ ਪੁਲਿਸ ਵੱਲੋਂ ਜਗਤੇਜ ਸਿੰਘ ਸਨ of Sukhdev Singh ਵਾਸੀ ਰੇੜੂ ਦੇ ਘਰੇ ਰੇਡ ਕੀਤਾ ਗਿਆ, ਜਿੱਥੇ ਕਿ ਜਗਤੇਜ ਸਿੰਘ ਦੋਸ਼ੀ ਘਰ ਨਹੀਂ ਮਿਲਿਆ। ਉਸ ਦੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ, ਜਿਸ ਵਿੱਚ ਪਾਇਆ ਗਿਆ ਕਿ ਜਗਤੇਜ ਸਿੰਘ ਆਪਣੀ ਕਰੇਟਾ ਗੱਡੀ ਪੀ ਬੀ ਜ਼ੀਰੋ ਨੌਂ ਏ ਜੇ ਉਨਾਹਠ ਗਿਆਰਾਂ ਵਿੱਚ ਫਰਾਰ ਹੋ ਚੁੱਕਾ ਸੀ। ਉਸੇ ਗੱਡੀ ਦੀ ਤਲਾਸ਼ ਵਿੱਚ ਕੱਲ੍ਹ ਮਿਤੀ ਪੰਜ ਛੇ ਦੋ ਹਜ਼ਾਰ ਪੱਚੀ ਨੂੰ ਖੁਰਦਪੁਰ ਪੁਲੀ ਤੇ ਨਾਕਾਬੰਦੀ ਕੀਤੀ ਸੀ। ਜਦੋਂ ਹੀ ਗ- ਕਰੇਟਾ ਗੱਡੀ ਆਈ ਤਾਂ ਗੱਡੀ ਦੇ ਡਰਾਈਵਰ ਨੇ ਇੱਕਦਮ ਉੱਥੋਂ ਗੱਡੀ ਭਜਾ ਲਈ, ਜਿਸ ਤੇ ਕੰਟਰੋਲ ਰੂਮ ਰਾਹੀਂ ਮੈਸੇਜ ਕਰਕੇ ਹੁਸ਼ਿਆਰਪੁਰ ਪੁਲਿਸ ਵੱਲੋਂ ਸੀਆਈਏ ਸਟਾਫ ਦੀ ਮਦਦ ਨਾਲ ਇਹ ਕਰੇਟਾ ਗੱਡੀ ਰੋਕ ਕੇ ਨੌਜਵਾਨਾਂ ਨੂੰ ਕਾਬੂ ਕੀਤਾ। ਉਹਨਾਂ ਪਾਸੋਂ ਪੁੱਛਗਿੱਛ ਕੀਤੀ ਗਈ ਹੈ, ਪਰ ਉਹ ਬੰ- ਨੌਜਵਾਨ ਬਿਲਕੁਲ ਜੈਨੂਅਨ ਪਾਏ ਗਏ, ਜਿਨ੍ਹਾਂ ਨੂੰ ਮਤਲਬ ਕਿ ਜਿਹੜਾ ਫਾਰਗ ਕੀਤਾ ਗਿਆ ਹੈਗਾ ਤੇ ਉਸ ਦੇ ਸਬੰਧ ਵਿੱਚ ਜਿਹੜੀ ਗੱਡੀ ਹੈ ਕਰੇਟਾ ਨੂੰ ਉਹ ਕਬਜ਼ਾ ਪੁਲਿਸ ਤੋਂ ਲਿਆ ਗਿਆ ਹੈ।